ਜਾਨਪੁਰ ਵਿਖੇ ਉਸ ਵੇਲੇ ਹੰਗਾਮਾ ਵਾਪਰ ਗਿਆ ਜਦੋਂ ਮੰਦਿਰ ਢਹਾਉਣ ਲਈ ਪ੍ਰਸ਼ਾਸਨਿਕ ਅਧਿਕਾਰੀ ਪੁਲ ਨੰਬਰ 5 ਤੇ ਪਹੁੰਚੇ ਲੋਕਾਂ ਨੇ ਜਤਾਇਆ ਰੋਸ ਭਾਰੀ ਪੁਲਿਸ ਵੱਲ ਵੀ ਰਿਹਾ ਮੌਜੂਦ ਲੋਕਾਂ ਨੇ ਕਿਹਾ ਆਸਥਾਨਾਲ ਨਹੀਂ ਕਰਨ ਦਿੱਤਾ ਜਾਵੇਗਾ ਖਿਲਵਾੜ ਹਲਕਾ ਜਾਨਪੁਰ ਨੰਬਰ 5 ਤੇ ਉਸ ਵੇਲੇ ਮਾਹੌਲ ਪੱਕ ਗਿਆ ਜਦੋਂ ਪੁਲ ਨੰਬਰ 5 ਤੇ ਬਣੇ ਮਹਾਵੀਰ ਨੂੰ ਢਾਉਣ ਲਈ ਤਹਿਸੀਲਦਾਰ ਅਤੇ ਨਹਿਰੀ ਵਿਭਾਗ ਦੇ ਅਧਿਕਾਰੀ ਪਾਰੀ ਪੁਲਿਸ ਫੋਰਸ ਨਾਲ ਪਹੁੰਚੇ ਇਸ ਮੌਕੇ ਲੋਕਾਂ ਨੇ ਪਾਰੀ ਰੋਸ ਜਤਾਉਂਦਿਆਂ ਮੰਦਿਰ ਤੋੜਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਪ੍ਰਸ਼ਾਸਨ ਖਿਲਾਫ ਜਮ ਕੇ ਨਾਅਰੇਬਾਜ਼ੀ ਕਰਨੀ ਸ਼ੁਰ ਇਸ ਮੌਕੇ ਨਗਰ ਕੌਂਸਲ ਸੁजानਪੁਰ ਦੇ ਵਾਈਸ ਪ੍ਰਧਾਨ ਅਤੇ ਵਿਸ਼ਵ ਹਿੰਦੂ ਸੁਰਸ਼ਾ ਦਲ ਦੇ ਚੇਅਰਮੈਨ ਸੁਰਿੰਦਰ ਮਨਹਾਸ ਆਪਣੇ ਸਾਥੀਆਂ ਸਣੇ ਮੌਕੇ ਤੇ ਪਹੁੰਚੇ ਅਤੇ ਮੰਦਿਰ ਤੋੜਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਜਿਸ ਤੋਂ ਬਾਅਦ ਮੌਕੇ ਨੂੰ ਵੇਖਦਿਆਂ ਤਹਿਸੀਲਦਾਰ ਅਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਲੋਕਾਂ ਦੇ ਬੇਕਾਬੂ ਹੋਣ ਤੋਂ ਬਾਅਦ ਤਹਿਸੀਲਦਾਰ ਮੈਡਮ ਨੇ ਕਿਹਾ ਕਿ ਉਹਨਾਂ ਨੂੰ ਹਾਈ ਕੋਰਟ ਤੋਂ ਆਰਡਰ ਆਏ ਹੋਏ ਹਨ ਕਿ ਜਿਹੜੇ ਵੀ ਮੰਦਿਰ ਜਾਂ ਕਬਜ਼ੇ ਗੈਰ ਕਾਨੂੰਨੀ ਹਾਈਵੇ ਤੇ ਕੀਤੇ ਗਏ ਹਨ ਉਹਨਾਂ ਨੂੰ ਉੱਥੋਂ ਹਟਾਇਆ ਜਾਵੇ ਜਿਸ ਦੇ ਚਲਦਿਆਂ ਉਹਨਾਂ ਵੱਲੋਂ ਪੁਲਿਸ ਪਾਰਟੀ ਨੂੰ ਲੈ ਕੇ ਸੁਜਾਨਪੁਰ ਦੇ ਪੁਨ ਨੰਬਰ 5 ਤੇ ਪਹੁੰਚੇ ਸਨ ਜਿੱਥੇ ਲੋਕਾਂ ਦਾ ਵਿਰੋਧ ਦੇਖਦਿਆਂ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਵਿੱਚ ਅਪੀਲ ਕਰੋ ਜਿਸ ਤੋਂ ਬਾਅਦ ਮਾਮਲਾ ਥੋੜਾ ਸ਼ਾਂਤ ਹੋਇਆ ਇਸ ਮੌਕੇ ਲੋਕਾਂ ਨੇ ਕਿਹਾ ਕਿ ਕਾਰੀ ਜਮੀਨਾਂ ਤੇ ਕਬਜ਼ੇ ਕੀਤੇ ਗਏ ਹਨ ਪਰ ਪ੍ਰਸ਼ਾਸਨ ਉਹਨਾ ਤੇ ਕੋਈ ਕਾਰਵਾਈ ਨਹੀਂ ਕਰਦਾ ਉੱਥੇ ਹੀ ਦੂਜੇ ਪਾਸੇ ਲੋਕਾਂ ਦੀ ਆਸਥਾ ਨਾਲ ਖਿਲਵਾੜ ਕਰਦੇ ਆ ਮੰਦਰ ਤਹਾਉਣ ਦੇ ਹੁਕਮ ਜਾਰੀ ਕੀਤੇ ਜਾਂਦੇ ਹਨ ਜਿਸ ਦਾ ਲੋਕਾਂ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਜਾਵੇਗਾ ਇਸ ਮੌਕੇ ਪਾਰੀ ਗਿੰਤੀ ਵਿੱਚ ਲੋਕ ਮੌਜੂਦ ਸਨ ਅਤੇ ਪ੍ਰਸ਼ਾਸਨ ਖਿਲਾਫ ਜਮਕੇ ਨਾਰੇਬਾਜ਼ੀ ਕੀਤੀ ਦੇਖੋ ਇਸ ਮੌਕੇ ਕੀ ਕਿਹਾ ਤਹਿਸੀਲਦਾਰ ਅਤੇ ਵਿਸ਼ੇ ਹਿੰਦੂ ਸੁਰਸ਼ਾ ਦਲ ਦੇ ਚੇਅਰਮੈਨ ਸੁਰਿੰਦਰ ਮਨਹਾਸ ਨੇ ਚਿਦਾਨਪੁਰ ਦੇ ਇਸਲੇ 5 ਨੰਬਰ ਦੇ ਉੱਪਰ ਹਨੂਮਾਨ ਜੀ ਦਾ ਮੰਦਿਰ ਔਰ ਮਾਤਾ ਰਾਣੀ ਦਾ ਮੰਦਿਰ ਹੈ ਸਾਨੂੰ ਪਤਾ ਲੱਗਾ ਵੀ ਕੁਝ محکمہ ਮੇਰੋਂ ਜਿਹੜੀ ਉਹਦੀ ਤੋੜ ਫੋੜ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ ਹਾਈ ਕਟੋਲੋਕ ਇਹਦੇ ਤੇ ਰਿੱਟ ਪਾਈ ਹੋਈ ਹੈ ਅਹੀਂ ਇੱਥੇ ਜਿਹੜਾ ਆਪਣਾ ਪੂਰੇ ਸੁਜਾਨਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਯਤਾ ਨਾਲ ਜੁੜੇ ਦੇ ਨੇ ਜਿਹਦੇ ਚ ਲੇਡੀ ਸਾਡੀ ਆ ਭੈਣਾ ਭਰਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ ਅ ਸੁਰੇਂਦਰ ਨਿੱਕਾ ਜੀ ਜੋ ਕਿ ਇਸ ਵਾਰ ਦੇ ਐਮਸੀ ਨੇ ਲੱਲੇ ਜੀ ਰਜੇਸ਼ ਜੀ ਜਿੰਨੇ ਵੀ ਸਾਰੇ ਲੋਕ ਨੇ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਆਏ ਆ ਅਹੀਂ ਜਿਹੜਾ ਇਹਨਾਂ ਦਾ ਜਿਸਲੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤਸਿਲਦਾਰ ਮੈਡਮ ਨੇ ਬੜਾ ਅੱਛਾ ਢੀਲ ਕੀਤਾ ਔਰ ਉਹਨਾਂ ਦੇ ਨਾਲ ਨਹਿਰ ਵਿਭਾਗ ਦੇ ਲੋਕ ਸੀਗੇ ਉਹਨਾਂ ਨੇ ਕਹਿ ਦਿੱ ਇਸਰਾ ਹਾਈ ਕੋਰਟ ਰੈਟ ਪਈ ਹੋਈ ਹੈ ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ ਅਸੀਂ ਅੱਜ ਉਸ ਚੀਜ਼ ਨੂੰ ਮੰਨਦੇ ਹੋਏ ਅਸੀਂ ਵਿਭਾਗ ਦੇ ਕੋਲ ਜਿਹੜਾ ਟਾਈਮ ਲਿਆ ਅਸੀਂ ਜਿਹੜਾ ਉਸ ਰੈਟ ਨੂੰ ਹਾਈ ਕੋਰਟ ਦੀ ਨੂੰ ਜਿਹੜਾ ਸਵੇਰੇ ਹੀ ਚੈਲੰਜ ਕਰਾਂਗੇ ਔਰ ਜਿਹੜਾ ਉਹਦਾ ਜਵਾਬ ਦਵਾਂਗੇ ਕਿ ਮੰਦਰ ਜਿਹੜਾ Hindu ਦੇਵੀ ਦੇਵਤਿਆਂ ਦਾ ਮੰਦਰ ਜਿਹੜਾ ਕਿ ਲੋਕਾਂ ਦੀ ਆਸਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਇਨੂੰ ਜਿਹੜਾ ਨਾ ਥੋੜਿਆ ਜਾਏ ਔਰ ਮਹਿਕਮੇ ਨੇ ਸਾਨੂੰ ਥੋੜਾ ਟਾਈਮ ਦਿੱਤਾ ਹੈ ਉਹਦੇ ਧੰਨਵਾਦੀ ਆ ਬਹੁਤ ਦਿਨੋਂ ਸਰ ਦੇਖਣ ਨੂੰ ਮਿਲਦਾ ਪ੍ਰਸ਼ਾਸਨ ਨੂੰ ਜਗਾ ਜਗਾ ਤੇ ਕਬਜ਼ੀ ਕੀਤੇ ਗਿਆ ਉਸ ਪਾਸੇ ਕਿਸੇ ਧਿਆਨ ਨਹੀਂ ਹੈ ਕਬ ਮੰਤਰਾਵਾਸਾ ਕਿਉਂ ਧਿਆਨ ਨਹੀਂ ਹੈ ਦੇਖੋ ਇਸੇ ਕਰਕੇ ਅਸੀਂ ਵਿਰੋਧ ਕੀਤਾ ਲੇਕਿਨ ਜਦੋਂ ਮਹਿਕਮੇ ਦੁਆਰਾ ਦੱਸਿਆ ਗਿਆ ਵੀ ਇੱਕ ਬੰਦੇ ਨੇ ਹੀ ਕਿਸੇ ਨੇ ਰੇਟ ਜਿਹੜੀ ਪਾਈ ਹੋਈ ਹੈ ਮਹਿਕਮੇ ਨੇ ਸਾਨੂੰ ਰੇਟ ਨੰਬਰ ਜਿਹੜਾ ਦਿੱਤਾ ਉਹਦਾ ਹੀ ਜਵਾਬ ਜਿਹੜਾ ਜਲਦੀ ਹੀ ਦਵਾਂਗੇ ਔਰ ਇਸ ਦੇ ਖਿਲਾਫ ਜੋ ਵੀ ਬੰਦਾ ਹੈਗਾ ਕਾਰਵਾਈ ਕਰਵਾਵਾਂ ਸਰ ਲੱਗਦਾ ਨਹੀਂ ਕਿ ਜੇ ਇਹ ਕਦਮ ਚੁੱਕ ਲੈਂਦੇ ਹਿੰਦੂ ਵਾਲੇ ਆਸਥਾਨਾ ਫ ਜਿਹਦੇ ਚ ਮਾਤਰ ਸ਼ਕਤੀ ਜਿਹੜੀ ਆ ਸਭ ਤੋਂ ਅੱਗੇ ਨਾਲ ਹੋ ਕੇ ਖੜੋਤੀ ਆ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਔਰ ਪਹਿਲੇ ਦਿਲੋਂ ਧੰਨਵਾਦੀ ਆ ਡਿਪਾਰਟਮੈਂਟ ਦੇ ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਿੱਤਾ ਹਾਈ ਕੋਰਟ ਦਾ ਫੈਸਲਾ ਆਇਆ ਹੈ ਕਿ ਜਿਹੜੇ ਵੀ ਅਨੌਥਰਾਇਜ਼ਡ ਰਿਲੀਜੀਅਸ ਇੰਸਟੀਚਿਊਸ਼ਨਸ ਹਨ ਉਹਨਾਂ ਨੂੰ ਡਿਮੋਲਿਸ਼ ਕਰਨਾ ਤੇ ਉਸੇ ਕੇਸ ਦੇ ਵਿੱਚ ਅਸੀਂ ਇੱਥੇ ਪੇਸ਼ ਹੋਇਆ ਇਰੀਗੇਸ਼ਨ ਡਿਪਾਰਟਮੈਂਟ ਤੋਂ ਵੀ ਹੈ ਸਾਡੇ ਨਾਲ ਪੁਲਿਸੀ ਹੈ ਤੇ ਮੈਂ ਬਤੌਰ ਡਿਪਾਰਟਮੈਂਟ ਸਿਡੈਂਟ ਮਨੂੰ ਵੀ ਗੱਲ ਬਾਤ ਹੋਈ ਹੈ ਵੀ ਮੈਸੇਜ ਦਿੱਤਾ ਗਿਆ ਇਹਨਾਂ ਨੂੰ ਕਿ ਇਹਨਾਂ ਨੂੰ ਅਧਿਸ਼ਵਨ ਕੀਤਾ ਗਿਆ ਅਸੀਂ ਕਿ ਮੈਸੇਜ ਦਿੱਤਾ ਗਿਆ ਹੁਣ ਇਹਨਾਂ ਨੂੰ ਅੱਜ ਦੇਖੋ ਗੱਲ ਹੋਈ ਹੈ ਸਾਡੇ ਅਸੀ ਡਿਊਟੀ ਮਾਉਂਟ ਹੈ ਸੀ ਆਰਡਰ ਕਰਨ ਡਿਮੋਲਿਸ਼ ਆਇਆ ਪਰ ਇੱਥੇ ਥੋੜਾ ਰਿਲੀਜੀਅਸ ਇਸ਼ੂ ਬਣ ਰਿਹਾ ਹੈ ਤਾਂ ਦੇਖੋ ਇਹ ਕਹਿੰਦੇ ਅਸੀਂ ਕੋਰਟ ਤੇ ਸਾਡੀ ਕੋਸ਼ਿਸ਼ ਹੈ ਕਿ ਮਤਲਬ ਕਿ ਜੋ ਵੀ ਹੈ ਪੀਸਫੁਲੀ ਰਿਜ਼ੋਲਵ ਹੋ ਜਾਏ ਬਾਕੀ ਚਲੋ ਦੇਖਦੇ ਹਾਂ ਹੋਟਲ